ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਇੱਕ ਨਵਾਂ ਕੰਟੈਂਟ ਵਾਲੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ washing machine ਦੀ। ਤੇ ਕਈ ਲੋਕ ਕਹਿੰਦੇ ਨੇ ਯਾਰ ਸਾਡੇ ਪਿੰਡੇ ਦੇ ਖੁਰਕ ਬਹੁਤ ਹੁੰਦੀ ਹੈ ਨਾ, ਨਹਾਉਂਦੇ ਵੀ ਆ, ਚੰਗਾ ਤੇਲ ਵੀ ਲਾਉਂਦੇ ਆ। ਉਹਦੇ 'ਚ ਇੱਕ ਕਾਰਨ ਹੁੰਦਾ ਜਿਹੜੇ ਅਸੀਂ ਕੱਪੜੇ ਵਾਸ਼ ਕਰਦੇ ਆ ਮਸ਼ੀਨਾਂ ਦੇ ਵਿੱਚ, ਹੈ ਨਾ, ਉਹਦੇ ਤੋਂ ਸ਼ੁਰੂਆਤ ਹੁੰਦੀ ਹੁੰਦੀ ਹੈ ਜ਼ਿਆਦਾਤਰ ਜਿਹੜੀ ਸਕਿਨ ਦੀ ਪ੍ਰੋਬਲਮ ਹੁੰਦੀ ਹੈ ਸਾਡੇ ਪਹਿਨਣ ਦੇ ਨਾਲ, ਹੈ ਨਾ। ਕੁਝ ਚੀਜ਼ਾਂ ਖਾਣ ਨਾਲ ਹੁੰਦੀਆਂ, ਜਿਵੇਂ ਪਹਿਨਣ ਨਾਲ ਵੀ ਹੁੰਦੀਆਂ ਨੇ। ਪਹਿਨਣ ਨਾਲ ਕੀ ਚੱਕਰ ਪੈਂਦਾ ਮੈਂ ਤੁਹਾਨੂੰ ਦਿਖਾਉਣਾ, ਆ ਜਾਓ। ਤੇ ਪਹਿਲਾਂ ਦੇਖੋ ਮਸ਼ੀਨ ਖੋਲ੍ਹ ਰੱਖੀ ਹੈ ਮੈਂ ਸਾਰੀ। ਤੇ ਆਹ ਦੇਖੋ ਕੱਪੜਿਆਂ ਦੀ ਮੈਲ ਹੈ ਸਾਰੀ, ਆ ਕਿੰਨਾ ਭਰਿਆ ਪਿਆ ਸਾਰਾ ਆਹ ਦੇਖੋ। ਇਹ ਜਿਹੜੇ ਸਰਵਿਸ ਨਹੀਂ ਕਰਾਉਂਦੇ ਮਸ਼ੀਨ ਦੀ, ਆਹ ਦੇਖੋ, ਸਾਡੇ ਤੋਂ ਭਾਵੇਂ ਨਾ ਕਰਾਇਓ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਆਹ ਤੁਸੀਂ ਦੇਖੋ ਇਹ ਕੱਪੜਿਆਂ ਦਾ ਬੂਰ, ਰੇਸਾ, ਮੈਲ, ਸਰਫ ਵਿੱਚ ਸਾਰਾ ਕੁਝ ਆ। ਦੇਖੋ ਇਹ ਬਹੁਤ weight ਆ ਜੀ, ਤੁਸੀਂ ਇਹਨੂੰ ਚੱਕ ਕੇ ਦੇਖੋਗੇ ਨਾ ਵਿੱਚੋਂ ਸਾਰੇ ਵਿੱਚੋਂ ਵੀ ਭਰਿਆ ਸਾਰਾ, ਖੋਲਾਂਗੇ ਇਹਨੂੰ ਤੇ ਇਹ ਸਾਰਾ ਵਿੱਚੋਂ ਭਰਿਆ ਪਿਆ। ਇਹ ਆਹ ਦੇਖੋ ਤੁਸੀਂ ਇਧਰਲੀ ਸਾਈਡ ਵੀ, ਇਹ ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਦਿਖਾਉਣਾ ਖੋਲ੍ਹ ਕੇ। ਇਹ ਜੇ ਤੁਹਾਡੇ ਘਰੇ ਮਸ਼ੀਨ ਆ, ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਇਹ ਆਹ ਦੇਖੋ ਇਹਦੇ ਵਿੱਚੋਂ ਨਾ ਆਹ ਦੇਖੋ, ਇਹਦੇ 'ਚ ਮਾਰ ਦਿਖਾ ਬਾਈ, ਆਹ ਸਾਰੀ ਆਹ ਮੈਲ ਆ, ਗੰਦ ਦੇਖੋ। ਇਹ ਅਸੀਂ ਇੱਦਾਂ ਇਹਦੇ 'ਚ ਹੀ ਕੱਪੜੇ ਧੋਈ ਜਾਂਦੇ ਹਾਂ। ਆਪਾਂ ਨੂੰ ਤਾਂ ਲੱਗਦਾ ਹੁੰਦਾ ਕੱਪੜੇ ਸਾਫ਼ ਹੋ ਗਏ, ਪਰ ਜਿਹੜਾ ਇਹਦੇ ਵਿੱਚ ਨਾ ਕੀਟਾਣੂ ਆ, ਬੈਕਟੀਰੀਆ, ਉਹ ਸਾਰਾ ਸਾਡੇ ਧੋਏ ਹੋਏ ਕੱਪੜਿਆਂ ਦੇ ਵਿੱਚ ਆਉਂਦਾ ਅਤੇ ਅਸੀਂ ਪਹਿਨਦੇ ਹਾਂ। ਅਸੀਂ ਬਨੈਣ ਕਹਿੰਦੇ ਹਾਂ, ਚਿੱਟੀ ਚਿੱਟੀ ਕਰਤੀ ਬਨੈਣ, ਪਰ ਜਿਹੜਾ ਕੁਛ ਆਹ ਦੇਖੋ ਤੁਸੀਂ ਦੂਜਾ ਆਹ ਦੇਖ ਲਓ, ਆਹ ਇੰਨਾ ਇੰਨਾ weight ਇਹਦਾ 5-5 ਕਿਲੋ weight ਬਣਿਆ ਪਿਆ, ਨਾਲੇ ਪਲਾਸਟਿਕ ਦੇ ਆਹ ਦੇਖ ਲਓ। ਇਹ ਸਾਰਾ ਕੱਪੜੇ ਦਾ ਬੂਰ ਅਤੇ ਮੈਲ, ਸਰਫ, ਹੈ ਨਾ। ਜੇ ਇਹਨੂੰ ਤੁਸੀਂ ਟੈਸਟ ਕਰਵਾ ਲਓ, ਇਹਦੇ 'ਚ ਡਾਕਟਰ ਕਹਿ ਦੂ ਵੀ ਇੰਨੀ ਇੰਨੀਆਂ ਬਿਮਾਰੀਆਂ ਤੁਹਾਡੇ ਘਰੇ ਹੈਗੀਆਂ ਨੇ, ਚਾਹੇ ਤੁਸੀਂ ਮੰਨੋ ਚਾਹੇ ਨਾ ਮੰਨੋ, ਹੈ ਨਾ। ਇੱਥੋਂ ਸਕਿਨ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਧਿਆਨ ਰੱਖਿਆ ਕਰੋ ਜਿਹੜੇ ਮਸ਼ੀਨ ਵਰਤਦੇ ਨੇ। ਅੱਜ ਹੋਰ ਆਈਟਮਾਂ ਦਿਖਾਉਣਾ ਮੈਂ, ਸਾਰਾ ਖੋਲ੍ਹ ਰੱਖਿਆ। ਆਹ ਦੇਖੋ ਇਹਦੇ 'ਚ ਵੈਸੇ ਨੋਰਮਲ weight ਇਹ ਕਿਲੋ ਕੁ ਦਾ ਹੁੰਦਾ, ਪਰ ਇਹ 5 ਕਿਲੋ ਦਾ ਬਣਿਆ ਹੋਇਆ, ਇੰਨਾ weight ਹੋਣਾ ਇਸ ਟਾਈਮ ਇਹਦੇ 'ਚ। ਤੁਸੀਂ ਚੱਕ ਕੇ ਆ ਕੇ ਦੇਖ ਸਕਦੇ ਹੋ। ਹੋਰ ਦਿਖਾਉਣਾ ਤੁਹਾਨੂੰ ਮੈਂ, ਆ ਜਾਓ, ਜੁੜੇ ਰਹੋ, ਅੱਜ ਬਹੁਤ ਕੰਮ ਦੀ ਵੀਡੀਓ ਤੁਹਾਡੇ ਵਾਸਤੇ। ਤੇ ਆਹ ਦਿਖਾ ਬਈ, ਆਹ ਦੇਖੋ, ਆਹ ਕੋਰਨਰ ਦਿਖਾਇਓ, ਇਹ ਆਹ ਦੇਖੋ, ਇਹ ਸਾਰੀ ਮੈਲ ਆ ਕੱਪੜਿਆਂ ਦੀ। ਇੱਧਰ ਦੇਖੋ ਬਾਈ, ਅੱਗੇ ਨੂੰ ਕਰ ਥੋੜ੍ਹਾ ਜਿਹਾ, ਆਹ ਦੇਖ ਲਓ ਬਾਈ, ਇਹ ਆਹ ਸਾਰੇ ਕਿੰਨੀ ਕਿੰਨੀ ਮੋਟੀ ਆ, ਤੁਸੀਂ ਆਹ ਦੇਖ ਸਕਦੇ ਹੋ। ਇਹ ਆਹ ਦੇਖੋ ਕੱਪੜੇ ਦਾ ਬੂਰ ਦੀ ਮੈਲ ਇਹਦੇ 'ਚ ਸੜੇ ਹਣ ਮਾਰਦੀ ਆ। ਅਗਰ ਤੁਸੀਂ ਘਰੇ ਤੁਹਾਡੀ ਮਸ਼ੀਨ ਹੈ, ਆਪਾਂ ਕਹਿੰਦੇ ਨੇ ਜੀ ਬਸ ਵਿੱਚ ਪਾਣੀ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਕਈ ਨਾ ਉਹ ਕਹਿੰਦੇ ਵੀ ਆਹ ਲਿਕੁਇਡ ਜਿਹਾ ਪਾ ਦਿਓ ਜੀ, ਆਹ ਗੋਲੀਆਂ ਜਿਹੀਆਂ ਪਾ ਦਿਓ, ਮਸ਼ੀਨ ਸਾਫ਼ ਹੋ ਜਾਊਗੀ। ਉਹ ਕਦੇ ਸਫਾਈ ਨਹੀਂ ਹੁੰਦੀ, ਕਦੇ ਕਲੀਨ ਨਹੀਂ ਤੁਹਾਡੀ ਮਸ਼ੀਨ ਹੁੰਦੀ ਹੈਗੀ, ਹੈ ਨਾ। ਇਹ ਸਾਰੀਆਂ ਕੱਲਾ ਕੱਲਾ ਇਹਦਾ ਜਿਹੜਾ ਪਾਰਟ ਹੈ ਖੋਲ੍ਹ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਉਂਗੇ ਜੇ ਤਾਂ ਇੱਕ ਵਧੀਆ ਸਰਵਿਸ ਹੋ ਸਕਦੀ ਹੈ ਨਾ। ਅਤੇ ਅਸੀਂ ਆਏ ਤਾਂ ਕਿਸੇ ਹੋਰ ਕੰਮ ਵਾਸਤੇ ਤੇ ਵੀ ਇਹਦੀ ਸੀਲ ਚੀਕਾਂ ਮਾਰਦੀ ਸੀ ਵੀ ਚਲੋ ਇਹਦੀ ਸੀਲ ਚੇਂਜ ਕਰਾਂਗੇ ਜਾਂ ਕੁਛ ਵੀ, ਹੈ ਨਾ। ਅਤੇ ਪਰ ਜਦੋਂ ਅਸੀਂ ਆ ਕੇ ਦੇਖਿਆ, ਇਹਨਾਂ ਨੂੰ ਦੱਸਿਆ ਵੀ ਭਾਈ ਆਹ ਕਰਕੇ ਪ੍ਰੋਬਲਮ ਇਹਦੇ ਇੱਥੇ ਵੀ ਖੜ੍ਹੀ ਆ, ਦੇਖ ਲਓ ਹੁਣ ਤੁਸੀਂ। ਹੁਣ ਇਹਨੂੰ ਅਸੀਂ ਬਾਅਦ ਦੇ ਵਿੱਚ ਕਲੀਨ ਕਰਾਂਗੇ ਨਾ। ਅਤੇ ਜੇ ਤੁਹਾਡੇ ਕੋਲ ਮਸ਼ੀਨ ਰੱਖੀ ਹੈ ਤਾਂ ਉਹਦੀ ਪ੍ਰੋਪਰ ਤੁਸੀਂ ਸਰਵਿਸ ਕਰਵਾਇਆ ਕਰੋ। ਤੇ ਇਹਨੂੰ ਹੁਣ ਆਪਾਂ ਕਲੀਨ ਵੀ ਕਰਾਂਗੇ ਨਾ ਸਾਰੀ। ਤੇ ਮੈਂ ਇਹਦਾ ਡਰਾਇਰ ਖੋਲ ਦਿੰਦਾ ਇਹਤੋਂ। ਇਹ ਵੀ ਚੀਕਾਂ ਮਾਰਦਾ ਸੀਗਾ, ਅਸੀਂ ਇਹੀ ਦੇਖਣ ਆਏ ਸੀਗੇ, ਪਰ ਵਿੱਚੋਂ ਸੱਪ ਹੋਰ ਨਿਕਲਿਆ। ਉੱਦਾਂ ਸੱਪ ਨਹੀਂ ਇਹਨੂੰ ਕਹਿੰਦੇ ਅਸੀਂ ਆਪਣੇ ਤਰੀਕੇ ਨਾਲ। ਤੇ ਇਹਦਾ ਡਰਾਇਰ ਵੀ ਖੋਲ ਦਿੰਦੇ ਆਪਾਂ, ਬਾਅਦ ਦੇ ਵਿੱਚ ਤੁਹਾਨੂੰ ਸਾਰੀ ਨਾ ਜਦੋਂ ਕਲੀਨ ਹੋਊਗੀ ਉਹ ਵੀ ਸਾਰੀ ਦਿਖਾਵਾਂਗੇ। ਤੇ ਹੁਣ ਮੈਂ ਫਿਲਹਾਲ ਇਹਦਾ ਡਰਾਇਰ ਖੋਲ ਕੇ ਇਹਨੂੰ ਅਲੱਗ-ਅਲੱਗ ਕਰਦੇ ਹਾਂ ਤੇ ਦਿਖਾਵਾਂਗੇ ਤੁਹਾਨੂੰ ਜਦੋਂ ਕਲੀਨ ਹੋਊਗੀ ਸਾਰੀ। ਪੂਰੀ ਵੀਡੀਓ ਨਾਲ ਜੁੜੇ ਰਹੋ। ਮਤਲਬ ਇਹਨੂੰ ਪੂਰੀ ਕਲੀਨ ਕਰਵਾਇਆ ਕਰੋ, ਚੰਗੀ ਤਰ੍ਹਾਂ ਸਰਵਿਸ ਕਰਵਾ ਲਿਆ ਕਰੋ ਜਿਨ੍ਹਾਂ ਨੇ ਵੀ ਆਪਣੇ ਘਰੇ washing machine ਰੱਖੀ ਹੋਈ ਹੈ। ਮੰਨ ਲਓ ਜਿਹੜੀ ਚੀਜ਼ ਮੈਂ ਕੋਈ ਵੀ ਚੀਜ਼ ਹੈ, ਜੇ ਆਪਾਂ ਚਿੱਕੜ 'ਚ ਵੜਾਂਗੇ, ਜੇ ਚਿੱਕੜ ਨੂੰ ਸਾਫ਼ ਕਰਨਾ ਹੋਵੇ ਉਹਦੇ ਵਾਸਤੇ ਪਹਿਲਾਂ ਆਪਾਂ ਵੀ ਲਿਬੜਾਂਗੇ ਨਾ। ਉਵੇਂ ਚ ਕਰੀ ਇਹ ਸਾਡੀ ਮੈਲ ਧੋਂਦੀ ਹੈ, ਇਹਨੂੰ ਵੀ ਮੈਲ ਲੱਗਦੀ ਹੈ। ਇਹ ਬਾਹਰ ਦੀ ਤਾਂ ਹੁੰਦੀ ਨਹੀਂ, ਸਾਡੀ ਆਪਣੀ ਹੁੰਦੀ ਹੈ। ਪਰ ਆਹ ਦੇਖ ਲਓ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੇ ਤੇ ਇਹ ਵੀ ਇਹਦਾ ਚੀਕਾਂ ਮਾਰਦਾ ਸੀ। ਆਹ ਦੇਖੋ ਉਹ ਭਰਿਆ ਪਿਆ, ਉਹ ਦੇਖੋ ਇਹਦਾ ਪਾਈਪ, ਆਹ ਦੇਖੋ ਇਹ ਪਾਣੀ ਜਿਹੜਾ ਡਰਾਇਰ ਦਾ ਪਾਣੀ ਜਾਂਦਾ ਹੁੰਦਾ, ਉਹ ਪਾਈਪ ਵੀ ਡਾਟ ਲੱਗਿਆ ਪਿਆ। ਠੀਕ ਹੈ, ਜੁੜੇ ਰਹੋ, ਤੁਹਾਨੂੰ ਕਲੀਨ ਕਰਕੇ ਦਿਖਾਉਣੇ ਸਾਰੀ, ਬਾਅਦ ਦੇ ਵਿੱਚ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ। ਆ ਜਾਓ, ਆਹ ਦੇਖ ਲਓ ਕੀ ਹਾਲ ਹੋਇਆ ਪਿਆ। ਆਹ ਉੱਪਰਲਾ ਢੱਕਣ ਦਿਖਾਈ ਦਾ, ਆਹ ਦੇਖੋ, ਆਹ ਤੁਹਾਨੂੰ ਦਿਖਾਇਆ ਨਹੀਂ ਸੀ ਮੈਂ। ਆਹ ਦੇਖੋ ਕੀ ਹਾਲ ਹੋਇਆ ਪਿਆ ਇਹਦਾ। ਇਹਦਾ ਡਾਟ ਲੱਗੇ ਪਏ ਨੇ ਫਿਲਟਰ ਦੇ ਵੀ। ਪੇਚਕਸ ਨਾਲ ਕੱਢੋ।
ਲੋਕ ਟੁੱਟ ਗਈ ਬਸ, ਕੋਈ ਬਾਅਦ ਚ ਲੱਗਣਗੇ।
ਬਸ
ਹੂੰ।
ਆਹ ਦੇਖੋ, ਪਹਿਲਾਂ ਆਪਾਂ ਇਹਨੂੰ ਖੁਰਚ ਕੇ ਲਾਉਂਦੇ ਹਾਂ ਨਾ, ਬਾਅਦ ਦੇ ਵਿੱਚ ਇਹਨੂੰ ਆਪਾਂ ਵਾਸ਼ ਕਰਾਂਗੇ ਚੰਗੀ ਤਰ੍ਹਾਂ, ਜਿਵੇਂ ਸਾਡੇ ਕੱਪੜੇ ਚੰਗੀ ਤਰ੍ਹਾਂ ਧੋਂਦੇ ਹੁੰਦੇ ਆ ਨਾ। ਇਹ ਆਪਾਂ ਕਹਿੰਦੇ ਚਿੱਟੇ ਚਿੱਟੇ ਕੱਢ ਦਿੱਤੇ। ਆਹ ਦੇਖ ਲਓ, ਇਹਦਾ ਪੂਰਾ ਲੈਮੀਨੇਸ਼ਨ ਹੋਇਆ ਪਿਆ ਮੈਲ ਦਾ। ਆਹ ਦੇਖੋ, ਫਿਰ ਇਹਨੂੰ ਆਪਾਂ ਪਾਣੀ ਨਾਲ ਵਾਸ਼ ਕਰਾਂਗੇ ਚੰਗੀ ਤਰ੍ਹਾਂ। ਇਹਦਾ ਧਿਆਨ ਰੱਖਿਆ ਕਰੋ ਬਈ ਜਿਨ੍ਹਾਂ ਦੇ ਆਪਣੇ washing machine ਰੱਖੀ ਹੋਈ ਹੈ ਨਾ। ਆਹ ਦੇਖੋ, ਇੱਦਾਂ ਕਲੀਨ ਕਰਵਾਇਆ ਕਰੋ ਇਹਨੂੰ। ਸਕਿਨ ਦੀ ਪ੍ਰੋਬਲਮਾਂ ਦੇ ਚਾਂਸ ਵੱਧ ਜਾਂਦੇ ਨੇ ਆਹ ਚੀਜ਼ਾਂ ਨਾਲ, ਕਿਉਂਕਿ ਅਸੀਂ ਕੱਪੜੇ ਪਹਿਨਦੇ ਆ ਨਾ। ਆਹ ਦੇਖ ਲਓ, ਇਹਨੂੰ ਪਹਿਲਾਂ ਆਪਾਂ ਮੋਟੇ ਮੋਟੇ ਨੂੰ ਬਾਹਰ ਕੱਢ ਦਈਏ, ਨਹੀਂ ਫਿਰ ਸਾਰਾ ਕੰਮ ਵੱਧ ਜਾਂਦਾ, ਚਿੱਕੜ ਵਧੂਗਾ ਨਾਲ ਤਾਂ, ਇਹਦਾ ਗਾਰ ਬਣ ਜਾਣੀ ਇੱਥੇ। ਨਹੀਂ ਇੱਦਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਵਾਸਤੇ ਵਧੀਆ ਵਧੀਆ ਕੰਟੈਂਟ ਲੈ ਕੇ ਆਉਂਦੇ ਆਪਾਂ। ਜਦੋਂ ਵੀ ਸਾਨੂੰ ਕੋਈ ਇੱਦਾਂ ਦੀ ਆਈਟਮ ਮਿਲਦੀ ਹੈ ਨਾ, ਉਹ ਤੁਹਾਡੇ ਰੂਬਰੂ ਕਰਦੇ ਹੁੰਦੇ ਅਸੀਂ। ਆਹ ਦੇਖ ਲਓ, ਮੈਂ ਕਿਹਾ ਪਹਿਲਾਂ ਇਹਨੂੰ ਆਪਾਂ ਹੀ ਖੁਰਚ ਦਈਏ।
ਫਿਰ ਬਾਅਦ ਦੇ ਵਿੱਚ ਇਹਨੂੰ ਵਾਸ਼ ਕਰਦੇ ਆਪਾਂ ਪਾਣੀ ਨਾਲ। ਹਾਂ, ਜੇ ਆਪਾਂ ਇਹਨੂੰ ਸਫਾਈ ਰੱਖਾਂਗੇ ਨਾ, ਆਪਾਂ ਸਕਿਨ ਦੀਆਂ ਪ੍ਰੋਬਲਮਾਂ ਤੋਂ ਬਚੇ ਜ਼ਰੂਰ ਰਵਾਂਗੇ। ਹੁਣ ਆਪਾਂ ਕਹਿ ਦਿੰਦੇ ਵੀ ਮੈਂ ਤਾਂ ਜੀ ਸਾਫ਼ ਸੁਥਰਾ ਖਾਣਾ ਖਾਂਦਾ, ਖਾਣਾ ਸਾਫ਼ ਸੁਥਰਾ ਖਾਂਦੇ ਆਪਾਂ, ਇਹਨਾਂ ਨਾਲ ਵੀ ਸਾਫ਼ ਸੁਥਰਾ ਚਾਹੀਦਾ। ਇਕੱਲੇ ਕੱਪੜੇ ਚਮਕਣ ਨਾਲ ਸਫਾਈ ਨਹੀਂ ਹੁੰਦੀ ਹੁੰਦੀ। ਆਹ ਦੇਖੋ, ਇਸੇ 'ਚ ਹੀ ਕੱਪੜੇ ਧੋਈ ਜਾਂਦੇ ਨਾ ਅਸੀਂ ਵਾਰੀ ਵਾਰੀ, ਜਿੰਨੀ ਮੈਲ। ਹੁਣ ਕਈ ਵਾਰੀ ਅਸੀਂ ਬਿਮਾਰ ਹੁੰਦੇ ਹਾਂ, ਉਹਦਾ ਬੈਕਟੀਰੀਆ ਸਾਰਾ ਇਹਦੇ ਵਿੱਚ ਹੀ ਖੜ੍ਹਦਾ ਹੈ ਨਾ। ਹੁਣ ਉਹ ਕਿਹੜਾ ਕਿਤੇ ਤੁਰਿਆ ਜਾਂਦਾ, ਇਹਦੇ ਖੂੰਜਿਆਂ 'ਚ ਹੀ ਲੱਗ ਜਾਂਦਾ, ਉਹ 'ਚ ਅਸੀਂ ਫੇਰ ਕੱਪੜੇ ਧੋ ਲੈਂਦੇ ਹਾਂ। ਆਪਾਂ ਕਹਿੰਦੇ ਅਸੀਂ ਕੱਪੜੇ ਚਮਕਾ ਲਏ ਜੀ, ਠੀਕ ਹੈ। ਇਹਦੇ ਨਾਲ ਤਾਂ ਲਿਬੜੇ ਹੋਏ ਚੰਗੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਠੀਕ ਹੈ ਨਾ ਜੀ, ਇਹ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ। ਜਿੰਨੀ ਆਪਾਂ ਇਹਦੀ ਕੇਅਰ ਕਰਾਂਗੇ, ਨਾਲੇ ਤਾਂ ਦੇਖੋ ਇਹਦੀ ਲਾਈਫ ਵਧੀਆ ਬਣ ਜਾਂਦੀ ਹੈ ਨਾ, ਅੱਗੇ ਲੌਂਗ ਟਾਈਮ ਚੱਲੂਗੀ ਸਾਡੇ ਕੋਲ ਇਹ। ਆਹ ਦੇਖੋ, ਪੂਰੇ ਇਹਦੇ ਜਿੱਥੇ ਵੀ ਕੋਈ ਕੋਨਾ ਸਾਰੇ ਮੈਲ ਨਾਲ ਭਰੇ ਹੋਏ ਨੇ। ਇਹਦਾ ਇਸ ਤਰ੍ਹਾਂ ਚੰਗੀ ਤਰ੍ਹਾਂ ਕਲੀਨ ਕਰਵਾ ਕੇ ਮਿਸਤਰੀ ਨੂੰ ਬੁਲਾ ਕੇ ਸਰਵਿਸ ਕਰਾਇਆ ਕਰੋ, ਠੀਕ ਆ ਜੀ। ਹਾਂ, ਜੇ ਸਾਡੀ ਵੀ ਲੋੜ ਹੋਊਗੀ ਸਾਨੂੰ ਬੁਲਾ ਲਿਓ ਤੁਸੀਂ, ਕਰਾਂਗੇ ਅਸੀਂ ਐਂ ਕੰਮ ਵਧੀਆ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤਾਂ ਉਹਦੇ ਵਾਸਤੇ ਵੀ ਤੁਹਾਨੂੰ ਨੰਬਰ ਦੇ ਦਾਂਗੇ, ਕਿਸੇ ਨੂੰ ਜ਼ਰੂਰਤ ਹੈ ਕਮੈਂਟ ਕਰਕੇ ਨੰਬਰ ਲੈ ਲਿਓ। ਆਹ ਦੇਖ ਲਓ ਕੀ ਹਾਲ ਹੋਇਆ ਪਿਆ, ਸਾਰਾ ਭਰਿਆ ਪਿਆ। ਇੱਧਰ ਦਿਖਾਈ, ਆਹ ਦੇਖ, ਮੋਟਾ ਮੋਟਾ ਲੈਮੀਨੇਸ਼ਨ ਹੋਇਆ ਇਹਦਾ ਮੈਲ ਦਾ। ਇਹ ਕੱਪੜਿਆਂ 'ਚੋਂ ਨਿਕਲਿਆ, ਦੇਖ ਲਓ ਇੰਨਾ ਕੁਛ ਆਪਣੇ 'ਚੋਂ, ਆਹ ਦੇਖ ਲਓ, ਠੀਕ ਹੈ ਨਾ। ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਕੱਪੜੇ ਚਿੱਟੇ ਚਿੱਟੇ ਨੇ, ਆਹ ਵਿੱਚੋਂ ਨਿਕਲਦਾ ਉਹਨਾਂ ਦੇ ਸਾਰਾ ਮਾਲ। ਇਹ ਸਹੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਵੀਡੀਓ ਦੇ ਵਿੱਚ ਵੀ, ਜੇ ਅਸੀਂ ਚਿੱਕੜ ਨੂੰ ਸਾਫ਼ ਕਰਾਂਗੇ ਤਾਂ ਅਸੀਂ ਵੀ ਲਿਬੜਾਂਗੇ ਉਹਦੇ 'ਚ, ਵਿੱਚ ਵੜ ਕੇ ਹੀ ਚਿੱਕੜ ਨੂੰ ਸਾਫ਼ ਕੀਤਾ ਜਾ ਸਕਦਾ। ਉਹੀ ਸੇਮ ਜਿਹੜੀ ਅੱਜ ਦੀ ਪੋਜੀਸ਼ਨ ਹੈਗੀ ਆ ਇਸ washing machine ਦੀ ਹੈ। ਇਹ ਸਾਡਾ ਮੈਲ ਧੋਂਦੀ ਹੈ, ਆਪ ਮੈਲ 'ਚ ਲਿਬੜ ਜਾਂਦੀ ਹੈ ਨਾ। ਹੈ ਨਾ, ਉਹ ਜਿੱਦਾਂ ਇੱਕ ਫਿਲਮ ਦੇ ਗਾਣਾ ਜਿਹਾ ਆਇਆ ਸੀਗਾ ਤਾਂ ਕਹਿੰਦੇ ਰਾਮ ਤੇਰੀ ਗੰਗਾ ਮੈਲੀ ਹੋ ਗਈ, ਪਾਪੀਆਂ ਕੇ ਪਾਪ ਧੋਤੇ ਧੋਤੇ। ਇਹ ਸਾਡੀ ਮਸ਼ੀਨ ਗੰਦੀ ਹੋ ਗਈ, ਸਾਡੇ ਕੱਪੜੇ ਧੋਤੇ ਧੋਤੇ, ਹੈ ਨਾ ਜੀ। ਆਹ ਦੇਖ ਲਓ, ਇਹ ਭਾਈ ਸਾਡੇ ਕੱਪੜੇ ਧੋ ਧੋ ਕੇ ਮੈਲੀ ਹੋ ਗਈ ਹੈ ਆਪ, ਹੁਣ ਇਹਨੂੰ ਵੀ ਤਾਂ ਨਵਾਈਏ ਆਪਾਂ, ਠੀਕ ਹੈ। ਉਧਰ ਗੰਗਾ ਦੀ ਸਫਾਈ ਕਰਦੇ ਆ, ਇੱਧਰ ਆਪਾਂ ਮਸ਼ੀਨ ਦੀ ਸਫਾਈ ਕਰਦੇ ਆ। ਸਾਰੇ ਮੰਨ ਲਓ ਇਹ ਚੀਜ਼ਾਂ ਕਿਤੇ ਨਾ ਕਿਤੋਂ ਸਾਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ ਹੁੰਦਾ। ਬਾਕੀ ਜੇ ਬੰਦਾ ਸਿੱਖੇ ਨਾ ਸਿੱਖੇ ਉਹ ਅਗਲੇ ਦੀ ਮਰਜ਼ੀ ਹੈ, ਹੈ ਨਾ। ਆਪਾਂ ਇਹਨੂੰ ਮੋਟਾ ਮੋਟਾ ਕੱਢ ਦਈਏ, ਫਿਰ ਨਹੀਂ ਸਾਰਾ ਵਿੱਚ ਵੜ ਜਾਣਾ ਇਹ। ਇਹਨੂੰ ਪਹਿਲਾਂ ਸਾਈਡ 'ਤੇ ਕਰ ਦਿੰਦੇ ਹਾਂ। ਆਹ ਦੇਖੀਏ ਮਾੜਾ ਜਿਹਾ, ਆਹ ਸਾਰਾ ਆਈਟਮਾਂ ਧੋਵਾਂਗੇ ਚੱਕ ਚੱਕ ਕੇ ਇੱਧਰ ਨੂੰ ਕਰ। ਆਹ ਲੈ, ਆਹ ਦੇਖੋ, ਤੁਹਾਨੂੰ ਖੜਕੇ ਤੋਂ ਪਤਾ ਲੱਗਦਾ ਵੀ ਕਿੰਨਾ ਕਿੰਨਾ ਵਜਨ ਹੈ ਇਹਨਾਂ 'ਚ। 5-5 ਕਿਲੋ ਵਜਨ ਹੋਇਆ ਪਿਆ weight। ਇਹ ਆਹ ਦੇਖ ਲਓ, ਧਿਆਨ ਰੱਖਿਆ ਕਰੋ ਇਹਨਾਂ ਆਈਟਮਾਂ ਦਾ, ਕਿਉਂਕਿ ਆਪਾਂ ਨੇ ਵਰਤਣੇ ਆ, ਆਪਣੇ ਕੱਪੜੇ ਧੋਣੇ ਨੇ, ਹੈ ਨਾ। ਇਹ ਆਪਾਂ ਨੂੰ ਪ੍ਰੋਬਲਮ ਖੜੀ ਹੋਣੀ ਹੈ, ਜਿਵੇਂ ਮਸ਼ੀਨ ਨੂੰ ਪ੍ਰੋਬਲਮ ਕ੍ਰੀਏਟ ਹੋ ਗਈ, ਆਪਾਂ ਨੂੰ ਵੀ ਹੋਊਗੀ। ਅਸੀਂ ਕੋਈ ਆਪਣੇ ਵਾਸਤੇ ਨਹੀਂ ਤੁਹਾਨੂੰ ਦਿਖਾ ਰਹੇ। ਆਹ ਦੇਖ ਲਓ, ਇਹਦੇ ਚ ਮਾਲ ਨਿਕਲ ਰਿਹਾ।
ਇਹਦੀ ਜਿੰਨੀ ਕੁ ਕੇਅਰ ਕਰ ਲਾਂਗੇ ਉਨੀ ਬੈਸਟ ਹੈ, ਇਹਦੀ ਲਾਈਫ ਵੱਧ ਜਾਂਦੀ ਹੈ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਮੈਂ ਪਲੇਟ ਜਾ ਰੱਖਿਆ ਇਹ ਆਹ ਦੇਖ ਲਓ ਇੰਨਾ ਮੋਟਾ ਮਾਲ ਨਿਕਲਿਆ ਇਹਦੇ ਚੋਂ। ਹਜੇ ਤਾਂ ਧੋਵਾਂਗੇ ਜਿਹੜਾ ਉਹ ਅੱਡ ਆ, ਇਹ ਤਾਂ ਉੱਦਾਂ ਆ ਗਿਆ ਜਿਹੜਾ ਖੁਰਚ ਕੇ ਹੈ ਨਾ। ਆਹ ਦੇਖ ਲਓ, ਹੁਣ ਜੇ ਆਪਾਂ ਇਹਨੂੰ ਪਹਿਲੀ ਪਾਣੀ ਪਾ ਦੇ ਚ ਇਹ ਸਾਰਾ ਮਾਲ ਇੱਥੇ ਚਿੱਕੜ ਬਣ ਜਾਂਦਾ, ਤਾਂ ਕਰਕੇ ਅਸੀਂ ਥੋੜ੍ਹਾ ਪਹਿਲਾਂ ਇਹਨੂੰ ਖੁਰਚ ਲਿਆ। ਸਟਾਰਟ ਹੈ ਜੀ। ਇਹਦੇ ਆਪਾਂ ਹੁਣ ਇਹਨੂੰ ਕੈਮੀਕਲ ਲਾਉਣੇ ਆ ਥੋੜ੍ਹਾ ਥੋੜ੍ਹਾ। ਆਹ ਦੇਖ ਲਓ, ਇਹ ਗਾਲੂ ਸਾਰਾ ਗੰਦ ਮੰਦ ਦਾ ਕੱਢ ਦੂਗੀ। ਆਹ ਦੇਖੋ, ਪਹਿਲਾਂ ਪਾਣੀ ਪਾਉਣ ਵਾਲੇ ਘੱਟ ਕੰਮ ਕਰਦਾ ਥੋੜ੍ਹਾ ਜਿਹਾ। ਆਹ ਦੇਖ ਲਓ ਉਬਲਦਾ ਨਾ, ਆਹ ਦੇਖ ਲਓ ਰਿੱਝਦਾ ਜਿਵੇਂ ਪਾਣੀ ਉਬਲਦਾ ਹੁੰਦਾ। ਦੇਖੋ ਆਹ ਦਿਖਾ ਬਈ, ਹੁਣ ਕਲੀਨ ਹੋਣਾ ਇਹਨੇ ਚੰਗਾ। ਉਦੋਂ ਬਾਅਦ ਦੇ ਵਿੱਚ ਇਹਨੂੰ ਪਾਣੀ ਲਾਵਾਂਗੇ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਜਦੋਂ ਵੀ ਆਪਾਂ ਇਹਨਾਂ ਨੂੰ ਵਰਤਦੇ ਹਾਂ। ਇਹਨੂੰ ਕਲੀਨ ਜਦੋਂ ਵੀ ਆਪਾਂ ਨੂੰ ਟਾਈਮ ਲੱਗਦਾ, ਜਿੰਨਾ ਕੁ ਆਪਾਂ ਕਰ ਸਕਦੇ ਘੱਟੋ ਘੱਟ ਹਫ਼ਤੇ ਬਾਅਦ ਇਹਨੂੰ ਕਲੀਨ ਕਰੋ। ਉਸ ਤੋਂ ਬਾਅਦ ਇਹਦੀ ਸਰਵਿਸ ਜਿਹੜੀ ਹੈਗੀ ਇਸ ਤਰ੍ਹਾਂ ਕਰਾਓ ਅਤੇ ਤੁਹਾਨੂੰ ਉਸ ਦਾ ਬੈਨੀਫਿਟ ਵੀ ਰਹੂਗਾ। ਆਹ ਦੇਖ ਲਓ, ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਕਈ ਪਾਰਟ ਇਹਦੇ ਖਰਾਬ ਵੀ ਹੁੰਦੇ ਆ ਜਦੋਂ ਇੰਨੀ ਮੈਲ ਭਰ ਜਾਂਦੀ ਇਹਦੇ ਵਿੱਚ। ਪੋਜ ਕਰ ਲਓ। ਆਹਾ, ਆਹ ਦੇਖ ਲਓ ਮਿੱਤਰੋ, ਇਹਨੂੰ ਧਿਆਨ ਰੱਖਿਆ ਕਰੋ ਇੱਦਾਂ ਦੀਆਂ ਚੀਜ਼ਾਂ ਦਾ। ਆਹ ਕਰਵਾਓ ਕੰਮ ਇਹਦਾ, ਫੇਰ ਬਣਦੀ ਆ ਗੱਲ। ਕਿਉਂ ਪੈਂਦਾ ਡੁੰਡਾ
ਚੈੱਕ ਚੈੱਕ
ਝੱਗੋ ਝੱਗ ਹੋਇਆ ਪਿਆ ਕੰਮ, ਦੇਖ ਲਓ। ਇਹਨੂੰ ਹਜੇ ਉਬਲਣ ਦੇ ਥੋੜ੍ਹਾ ਜਿਹਾ ਨਾ ਬਸ।
ਇੱਧਰ ਨੂੰ।
ਚਲੋ ਆਹ ਦੇਖ, ਇਹ ਤਾਂ ਲੈ ਜਾਓ। ਉਹਨਾਂ ਦਾ ਇੱਕ ਹੋਰ ਮੰਗਾ ਲਿਓ, ਇੱਕ ਬੋਤਲ ਹੋਰ ਦਿਓ ਜੀ।
ਹਾਂ ਹਾਂ,
ਆਹ ਦੇਖ ਲਓ ਕਿਆ ਹਾਲ ਬਣ ਗਿਆ ਇਹਦਾ ਹੈ। ਇਹਨੂੰ ਮਾੜਾ ਜਿਹਾ ਇੱਕ ਮਿੰਟ
ਸਾਈਡ ਤੇ ਕਰਤਾ ਇਹਨੂੰ ਤਾਂ, ਸਾਈਡ ਤੇ ਕਰ ਦੋ ਬਸ।
ਬਸ, ਇਹਦਾ ਸਾਰਾ ਹੋਣਾ।
ਇਹ ਤਾਂ ਲੈ ਜੂਗਾ ਇਹ। ਚਲੋ,
ਆਹ ਕੀ ਬੁਰਾ ਹਾਲ ਹੋਇਆ ਪਿਆ
ਵਿੱਚੋਂ ਨਿਕਲੂਗਾ, ਉਹ ਵੀ ਨਿਕਲੂ।
ਜਿਹੜਾ ਉਹ ਕੱਢਦੇ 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 ਜਾਮ ਹੋਏ ਪਏ ਇਹਦਾ। ਆਹ ਲੈ, ਆਹ ਲੈ। ਧੋਵਾਂਗੇ ਸਾਰਾ ਇਹਨੂੰ ਸਾਰੇ। ਇਹਦਾ ਗਲਵਜ਼ ਪਾ ਕੇ ਕਰਨੀ ਚਾਹੀਦੀ ਆਪਾਂ ਨੂੰ ਵੀ, ਹੈ ਨਾ। ਆਹ ਵਾਲਾ
ਹੁਣ ਇੱਧਰੋਂ ਕਰ ਦੋ ਬਸ।
ਟਾਈਟ ਹੋ ਜਾਂਦਾ ਮਿੱਟੀ ਨਾਲ ਇਹ।
ਆਹ ਲੈ ਲਓ, ਆਹ ਲੈ ਲਓ ਟਿੱਕੇ ਨਾਲ।
ਆਹ ਹੈਗਾ। ਆਹ ਦੇਖ ਲਓ ਜੀ ਲੀਰਾ, ਆਹ ਕਿਉਂ, ਆਹ ਦਿਖਾ ਬਈ, ਆਹ ਨਿਕਲਿਆ ਵਿੱਚੋਂ ਇਹਦਾ। ਆਹ ਦੇਖ ਲਓ, ਹਜੇ ਦੋ ਬੋਤਲਾਂ ਤੇ ਇਹਦੀਆਂ ਲੱਗ ਜਾਣਗੀਆਂ ਕੈਮੀਕਲ ਜੀ ਦੀਆਂ। ਬਹੁਤ ਬੁਰਾ ਹਾਲ ਹੈ ਇਹਦਾ। ਇਹ ਸਾਰਾ ਭਰਿਆ ਪਿਆ, 5-5 ਕਿਲੋ ਦੇ ਹੋਏ ਪਏ ਨੇ ਇਹ। ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਆ। ਆਹ ਲੈ, ਇਹ ਆਹ ਦੇਖ ਲਓ। ਓਹੋ ਹੋ, ਲਓ ਜੀ, ਇਹ ਆ ਸਾਡੀ ਕੱਪੜੇ ਧੋਣ ਵਾਲੀ ਮਸ਼ੀਨ।
ਇਹ ਵੀ ਦੋ ਪਾਰਟ ਨੇ,
ਹਾਂ, ਇੱਕ ਢੱਕਣ ਹੋਰ ਇਹ 'ਚ।
ਦੂਜੇ ਪਾਸੇ ਖੋਲੋ।
ਇਹ ਮੈਨੂੰ ਤਾਂ ਲੱਗਦਾ ਪਹਿਲਾਂ ਖੁੱਲ੍ਹੀ ਨਹੀਂ ਹੋਈ, ਤਾਂ ਕਰਕੇ ਇੱਦਾਂ ਦਾ ਲੱਗ ਰਿਹਾ ਕੰਡੀਸ਼ਨ ਇਹਦੀ। ਆਹ ਦੇਖੋ, ਇਹ ਸਾਰਾ ਮਿੱਟੀ ਨਾਲ ਭਰਿਆ ਪਿਆ, ਜਿਹੜੀ ਮੈਲ ਹੁੰਦੀ ਹੈ ਨਾ। ਬਸ ਜਿਹੜਾ ਮੇਰਾ ਵੀਰ ਹੋਰ ਖੋਲ੍ਹੂ, ਉਹਨੂੰ ਬੇਨਤੀ ਆ ਵੀ ਉਹਨੂੰ ਦਸਤਾਨੇ ਪਾ ਕੇ ਖੋਲ੍ਹਿਓ, ਇਸ ਤਾਂ ਖੋਲ੍ਹਤੀ। ਆਹ ਦੇਖ ਲਓ, ਕਿਉਂ ਇਹਦੇ ਨਾਲ ਦੀ ਆ, ਠੀਕ ਹੈ ਨਾ ਨਾਲ। ਆਹੋ,
ਅੱਧੀ ਟਰਾਲੀ ਮੈਲ ਦੀ ਨਿਕਲੇ ਜੀ।
ਆਹ ਅੱਧੀ ਟਰਾਲੀ ਮੈਲ ਦੀ ਨਿਕਲਿਆ ਹੀ, ਦੇਖ ਲਓ।
ਉਹ ਕਹਿੰਦੇ ਪੂਰਾ ਪਸੰਦ
ਹਾਂ, ਬੂਟੇ ਨੇ ਗਾਲਾਂ ਕੱਢਣੀਆਂ ਨੇ ਬਾਈ ਆਹ ਹਾਲ ਦੇਖ ਕੇ। ਬੂਟੇ ਦਾ ਕਸੂਰ ਕੋਈ ਨਹੀਂ
ਜਦੋਂ ਰੁੱਖ ਕੱਪੜੇ ਨਾ ਧੋਤੇ ਮਿਲੇ, ਉਹਨੇ ਗਾਲਾਂ ਕੱਢਣੀ ਉਹਨੇ।
ਹੈਂ, ਹੋਰ ਗਾਲਾਂ ਹੀ ਕੱਢਣੀਆਂ ਬੂਟੇ ਨੇ। ਆ ਇੱਥੇ ਇਦਾਂ ਲੌਕ ਹੁੰਦੇ ਨੇ ਕਿਨਾਰੀਆਂ ਦੇ ਵਿੱਚ, ਜੇ ਤੁਸੀਂ ਘਰੇ ਆਪ ਖੋਲ ਕੇ ਦੇਖਣੀ ਤਾਂ ਦੇਖ ਲਿਓ। ਆਹ ਇਹਦੇ ਲੌਕ ਨਿਕਲ ਜਾਂਦੇ ਨੇ ਇੱਥੋਂ। ਆਹ ਦੇਖ ਲਓ। ਹੁਣ ਆਪਾਂ ਇਹਨੂੰ ਤੇਜ਼ਾਬ ਨਾਲ ਵੀ ਧੋਵਾਂਗੇ, ਉਸ ਤੋਂ ਬਾਅਦ ਪਾਣੀ ਨਾਲ। ਆਹ ਵੀ ਉਗਲ ਗਿਆ ਹੋਣਾ ਪਰਲੇ ਪਾਸੇ, ਦਿਖਾਈ ਮਾੜਾ ਜਿਹਾ। ਲਓ ਜੀ, ਉਹ ਇਹਦਾ ਅਲੱਗ ਅਲੱਗ ਹੀ ਰੱਖ ਲੈਂਦੇ ਇਹਨਾਂ ਨੂੰ।
ਉੱਧਰ
ਆਹ ਰਖਾ ਦੇ, ਇਹਨੂੰ ਪਾਉਣੇ ਆਪਾਂ ਡਸਟਬਿਨ 'ਚ। ਆਹ ਦੇਖ ਲਓ, ਕਿਲੋ ਕਿਲੋ ਦੇ ਚਮਚੇ।
ਇੱਧਰ ਹੀ ਰੱਖ ਲਓ, ਇੱਧਰ ਕਰ ਲਓ।
ਲਓ ਜੀ, ਇਹ ਤੁਹਾਨੂੰ ਦਿਖਾਉਂਦੇ ਆ ਮਾਰੇ ਚ ਕਿੰਨਾ ਨਿਕਲਿਆ। ਲਓ ਜੀ, ਇਹ ਹੋ ਰਹੀ ਹੈ ਸਰਵਿਸ ਮਸ਼ੀਨ ਦੀ ਬਾਈ, washing machine ਸਾਡੀ ਇਹ। ਆਹ ਲਓ ਜੀ, ਇਹ ਉਹ ਨਹੀਂ ਕਹਿੰਦੇ ਉਹੀ ਝੋਲਾ ਜਿਹਾ ਚੱਕੀ ਫਿਰਦਾ, ਕਹਿੰਦਾ ਤੜਕੀ ਝੋਲਾ ਚੱਕ ਕੇ ਵਗ ਜਾਂਦਾ ਹੈ। ਹੈਂ, ਆਹ ਕੰਮ ਵੀ ਕਰਨਾ ਪੈਂਦਾ ਬਾਈ। ਇਹ ਬਹੁਤ ਪੈਸੇ ਬਣਾਉਂਦਾ ਹੈ, ਫਲਾਣਾ ਕਰਦਾ ਹੈ। ਆਹ ਮੈਲ ਵੀ ਦੇਖ ਲਿਆ ਕਰੋ, ਇਹ ਵੀ ਕੱਢ ਦਿੰਦੇ ਅਸੀਂ। ਇਹ ਨਹੀਂ ਕੋਈ ਦੇਖਦਾ ਹੁੰਦਾ, ਅੱਜ ਤਾਂ ਦਿਖਾ ਰਿਹਾ ਮੈਂ ਵੀਡੀਓ ਵਿੱਚ। ਇਹ ਕਹਿੰਦਾ ਤੜਕੀ ਟੂਟੀ ਲਾ ਕੇ ਲੰਘ ਜਾਂਦੇ ਨੇ। ਇਹ ਕੱਢਦੇ ਨੇ ਅੰਡੇ ਜਿਹੇ ਕੱਢਦੇ ਹੁੰਦੇ ਨੇ ਉੱਥੇ। ਇਹ ਮੌਜ ਕਰਦੇ ਨੇ ਜੀ। ਹੈਂ, ਆਹ ਦੇਖ ਲਿਆ ਕਰੋ ਭਾਈ ਵੀ ਐਂ ਵੀ ਕਰਦੇ ਨੇ ਇਹ। ਹੈਂ,
ਹੂੰ।
ਆਹ ਲਓ, ਹੁਣ ਆਪਾਂ ਇਹਦੇ ਘਰੇ ਹੁੰਦੇ ਹਾਂ। ਹੁਣ ਇਹਨੂੰ ਦੇਖਿਆ ਜੀ, ਆਹ ਇਹਦਾ ਤੇਜ਼ਾਬ ਨਾਲ ਸਾਫ਼ ਹੋ ਜੂ। ਆਹ ਦੇਖ ਲਓ, ਇੱਧਰ ਨੂੰ ਕਰੀ ਮਾੜਾ ਜਿਹਾ। ਦੱਸ ਆਹ ਦੇਖੋ, ਇਹ ਸਾਰਾ ਧਾਗੇ, ਕੱਪੜੇ ਦੇ ਰੇਸ਼ੇ, ਮੈਲ ਇਹਦੇ ਵਿੱਚ ਹੈ ਤੇ ਸਰਫ ਇਹਦੇ 'ਚ ਬਹੁਤ ਫਸਿਆ ਹੁੰਦਾ, ਚਿਕੜਾਈ ਹੁੰਦੀ ਹੈ ਇਹਦੇ 'ਚ। ਆਹ ਦੇਖ ਲਓ, ਇਹਦਾ ਕੈਮੀਕਲ ਪਾਵਾਂਗੇ ਤਾਂ ਫਿਰ ਕੱਢ ਦੂ ਇਹਦੇ ਜੂੜ। ਕਿੰਨੇ ਮਿੰਟ ਦੀ ਹੋ ਗਈ?
ਉਹ ਬਥੇਰੀ।
ਹੁਣ ਇਹਨੂੰ ਅਸੀਂ ਬਾਅਦ ਦੇ ਵਿੱਚ ਕਲੀਨ ਕਰਾਂਗੇ ਨਾ। ਤੇ ਜੇ ਤੁਹਾਡੇ ਕੋਲ ਮਸ਼ੀਨ ਰੱਖੀ ਹੈ ਤਾਂ ਉਹਦੀ ਪ੍ਰੋਪਰ ਤੁਸੀਂ ਸਰਵਿਸ ਕਰਵਾਇਆ ਕਰੋ। ਤੁਸੀਂ ਜਿਸ ਤੋਂ ਵੀ ਕਰਵਾਉਂਦੇ ਹੋ ਤਾਂ ਪ੍ਰੋਪਰ ਸਰਵਿਸ ਕਰਾਇਆ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਸੇ ਦਾ ਹੋਰ ਵੀ ਫਾਇਦਾ ਹੋ ਜਾਂਦਾ, ਕਿਸੇ ਦੀ ਹੋਰ ਇਦਾਂ ਦੇ ਕਿਹੜੇ ਘਰੇ ਵਾਸ਼ਿੰਗ ਮਸ਼ੀਨਾਂ ਵਰਤਦੇ ਨੇ ਨਾ, ਉਹਨਾਂ ਨੂੰ ਵੀ ਪਤਾ ਲੱਗ ਜੇ। ਧੰਨਵਾਦ ਜੀ।